ਸਸ਼ਕਲ ਦੋਸਤੋ ਮਾਰਸ਼ਲ న్యూਸ ਤੇ ਆਪ ਸਭ ਦਾ ਸਵਾਗਤ ਹੈ ਅੱਜ ਅਸੀਂ ਪਹੁੰਚੇ ਹੋਇਆ ਪਿੰਡ ਪੜਿਆਲਾ ਵਿਖੇ ਸ਼ਹੀਦ ਭਗਤ ਸਿੰਘ ਖਾਲਸਾ ਕਾਲਜ ਲੜਕੀਆਂ ਜਿੱਤੋ ਜੋ ਕਿ ਪੜਿਆਲਾ ਪਰਿਵਾਰ ਵੱਲੋਂ ਇਹ ਚਲਾਇਆ ਗਿਆ ਸਰਦਾਰ ਬਚਿੱਤਰ ਸਿੰਘ ਪੜਿਆਲਾ ਜੋ ਕਿ ਐਮਐਲਏ ਵੀ ਰਹੇ ਆ ਇਥੋਂ ਉਹਨਾਂ ਦੀ ਧਰਮ ਪਤਨੀ ਬੀਬੀ ਦਲਜੀਤ ਕੌਰ ਪੜਿਆਲਾ ਵੀ ਇੱਥੇ ਐਮਐਲਏ ਰਹਿ ਚੁੱਕੇ ਆ ਹਲਕਾ ਖਰੜ ਤੋਂ ਤੇ ਉਹਨਾਂ ਦੇ ਪਰਿਵਾਰ ਵੱਲੋਂ ਜੋ ਇੱਥੇ ਸਕੂਲ ਚਲਾਇਆ ਗਿਆ ਸੀਗਾ ਜੋ ਕਿ ਹੁਣ ਕਾਲਜ ਬਣ ਚੁੱਕਿਆ ਲੜਕੀਆਂ ਦੇ ਲਈ ਜੋ ਬਹੁਤ ਹੀ ਕਦਰ ਵਿੱਦਿਆ ਦਾ ਆਰੰਭ ਕੀਤਾ ਸੀਗਾ ਉਸੇ ਪਰਿਵਾਰ ਦੇ ਫਰਜੰਦ ਅਗੇ ਗੁਰਪ੍ਰਤਾਪ ਸਿੰਘ ਪੜਿਆਲਾ ਵੱਲੋਂ ਇੱਕ ਬਲੱਖਣ ਸਮਾਰੋਹ ਕਰਾਇਆ ਗਿਆ ਜੋ ਕਿ ਪੂਰੇ ਪੰਜਾਬ ਵੀ ਨਹੀਂ ਜੇਕਰ ਅਸੀਂ ਗੱਲ ਕਰ ਲਈਏ ਤਾਂ ਦਸ਼ਮ ਅਦਸ਼ਾਂ ਦੇ ਵਿੱਚ ਵੀ ਅਜਿਹਾ ਕੋਈ ਪ੍ਰੋਗਰਾਮ ਵੇਖਣ ਨੂੰ ਨਹੀਂ ਮਿਲਿਆ ਇਹ ਪ੍ਰੋਗਰਾਮ ਹੈ ਜੋ ਗੁਰੂ ਘਰ ਦੇ ਸਿੰਘ ਸਹਿਬਾਨ ਨੇ ਪਾਠੀ ਸਿੰਘ ਨੇ ਉਹਨਾਂ ਉਹਨਾਂ ਦਾ ਇਹ ਇੱਕ ਸਨਮਾਨ ਸਭਾ ਨੂੰ ਸਮਾਰੋਹ ਰੱਖਿਆ ਗਿਆ ਹੈ ਤੇ ਉਹਨਾਂ ਦਾ ਸਨਮਾਨ ਕੀਤਾ ਗਿਆ ਜੋ ਇਲਾਕੇ ਦੇ ਹਲਕਾ ਖਰੜਦੇ ਨੇ ਜਾਂ ਆਸ-ਪਾਸ ਦੇ ਇਲਾਕੇ ਦੇ ਜੋ ਵੀ ਰਾਗੀ ਢਾਡੀ ਸਿੰਘ ਨੇ ਉਨਾ ਪਾਠੀ ਸਿੰਘ ਨੇ ਉਹਨਾਂ ਦਾ ਸਨਮਾਨ ਕੀਤਾ ਗਿਆ ਤੇ ਆਪ ਜੀ ਨੂੰ ਦੱਸ ਦਈਏ ਕਿ ਜੇਕਰ ਪਟਿਆਲਾ ਪਰਿਵਾਰ ਦੀ ਗੱਲ ਕਰ ਲਈਏ ਤਾਂ ਇਹ ਤੱਕ ਹੀ ਹੱਕਿਆਂ ਤੋਂ ਜਿੱਤੇ ਸਰਦਾਰ ਬਚਿੱਤਰ ਸਿੰਘ ਪਟਿਆਲਾ ਉਹਨਾਂ ਤੋਂ ਬਾਅਦ ਉਹਨਾਂ ਦੀ ਪਤਨੀ ਦਲਜੀਤ ਪੱਪੀ ਵੀ ਦਲਜੀਤ कौर ਪਟਿਆਲਾ ਸਵਰਗੀ ਰਾਜਵੀਰ ਸਿੰਘ ਪਟਿਆਲਾ ਉਹਨਾਂ ਦੇ ਬੇਟੇ ਤੇ ਸਵਰਗੀ ਭਾਈ ਰਾਜਵੀਰ ਤੇਜਵੀਰ ਸਿੰਘ ਪਟਿਆਲਾ ਵੱਲੋਂ ਜੋ ਇੱਕ ਲਹਿਰ ਚ ਰਾਜਨੀਤਿਕ ਦੇ ਨਾਲ ਨਾਲ ਜੋ ਸਮਾਜਿਕ ਭਲਾਈ ਦੇ ਕੰਮਾਂ ਦੀ ਲਹਿਰ ਚਲਾਈ ਗਈ ਸੀ ਉਸ ਨੂੰ ਅੱਗੇ ਵਖੂਬੀ ਨਭਾ ਰਹੇ ਨੇ ਗੁਰਪ੍ਰਤਾਪ ਸਿੰਘ ਪੜਿਆਲਾ ਤੇ ਉਹਨਾਂ ਵੱਲੋਂ ਇੱਕ ਵਿਲੱਖਣ ਜੋ ਇਹ ਪਹਿਲੀ ਵਾਰ ਹੈ ਇੱਕ ਤਰ੍ਹਾਂ ਦਾ ਪ੍ਰੋਗਰਾਮ ਹੋ ਰਿਹਾ ਜੋ ਕਿ ਪਾਠੀ ਸਿੰਘਾਂ ਦਾ ਜੋ ਸਨਮਾਨ ਸਮਾਰੋਹ ਹੈ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਇੱਥੇ ਪਹੁੰਚੇ ਆ ਇਹ ਉਹ ਪਵਿੱਤਰ ਸਥਾਨ ਅਸੀਂ ਕਹਿ ਸਕਦੇ ਹਾਂ ਖਾਲਸਾ ਗੜ੍ਹ ਪੜਿਆਲਾ ਜੋ ਕਿ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਪਟਿਆਲਾ ਦੀ ਮਾਤਾ ਵਿਦਿਆਵਤੀ ਜੀ ਨੇ ਆਪਣੇ ਕਰ ਕਮਲਾ ਦੇ ਨਾਲ ਇਸ ਕਾਲਜ ਦਾ ਨੀਂਹ ਪੱਥਰ ਰੱਖਿਆ ਸੀ ਤੇ ਅੱਜ ਇੱਥੇ ਜੋ ਸਾਬਕਾ ਸੀਐਮ ਚਰਨਜੀਤ ਸਿੰਘ ਚੰਨੀ ਉਹ ਵੀ ਇੱਥੇ ਵਿਸ਼ੇਸ਼ ਰੂਪ ਦੇ ਵਿੱਚ ਹਾਜ਼ਰ ਹੋਏ ਉਹਨਾਂ ਨੇ ਵੀ ਕਈ ਆਪਣੀਆਂ ਵਿਚਾਰਧਾਰਾ ਮਰਖੀਆਂ ਧਰਮ ਦੇ ਬਾਰੇ ਵਿੱਚ ਰੱਖੀਆਂ ਧਰਮ ਦੀ ਜੋ ਤਖਤਾਂ ਦੀ ਸਰਵਉੱਚਤਾ ਜਥੇਦਾਰ ਦੀ ਸਰਵਉੱਚਤਾ ਉਸ ਦੇ ਬਾਰੇ ਬਹੁਤ ਗੱਲਾਂ ਕੀਤੀਆਂ ਤੇ ਆਪਣੇ ਵਿਚਾਰ ਵੀ ਦਿੱਤੇ ਤੇ ਉੱਥੋਂ ਪਟਿਆਲਾ ਪਰਿਵਾਰ ਨੂੰ ਆਗਾਮੀ ਭਵਿੱਖ ਦੇ ਵਿੱਚ ਇੱਕ ਵੱਡੇ ਵਾਰੀ ਵੱਡੀ ਜ਼ਿੰਮੇਵਾਰੀ ਦੇਣ ਦੇ ਬਾਰੇ ਵੀ ਗੱਲ ਆਖੀ ਆਓ ਸੁਣਦੇ ਆ ਵਿਚਾਰ ਦੇਖਦੇ ਆ ਪ੍ਰੋਗਰਾਮ ਕਿਉਂਕਿ ਇਸ ਪ੍ਰੋਗਰਾਮ ਦੇ ਵਿੱਚ ਜਿੱਥੇ ਪਹਿਲਾਂ ਸੁਖਣੀ ਸਾਹਿਬ ਦੇ ਪਾਠ ਹੋਏ ਅਰਦਾਸਪ੍ਰੰਤ ਜੋ ਪ੍ਰੋਗਰਾਮ ਚੱਲਿਆ ਜੋ ਸਰੋਤੇ ਬੋਲੇ ਜੋ ਸਰਦਾਰ ਚੰਨੀ ਚੰਨੀ ਬੋਲੇ ਉਹ ਸੁਣਾਉਣੇ ਆ ਆਪ ਜੀ ਨੂੰ ਬਚਾ

ਨੰਤ ਕੰਨ ਅੰਨ ਕੰਨ ਹਿਥੇ ਹੁਰ ਖੁਮ ਹੈ ਜਰ ਸਗਲ ਤੁਕਾ ਗੁਰ ਕੁ ਉਹਗੇ ਪੰਜਵੇਂ ਕਰਾ ਤੇ ਲੱਗਦੀ ਬਹੁਤ ਭਾਗਾ ਵਾਲਾ ਦਿਨ ਚੜਿਆ ਪਹਿਲਾਂ ਸਵੇਰੇ ਤਾਂ ਇੱਕ ਵਾਰ ਪਰਮਾਤਮਾ ਨੇ ਨਰਾਤਾ ਸੀ ਜਿੱਦਾਂ ਜਿੱਦਾਂ ਦੀ ਹਨੇਰੀ ਤੇ ਤੂਫਾਨ ਤੇ ਝੱਖੜ ਆਇਆ ਬਟ ਬਹੁਤ ਸੋਹਣਾ ਸਮਾਗਮ ਹੋ ਗਿਆ ਮਨ ਦੇ ਵਿੱਚ ਇੱਛਾ ਸੀ ਵੀ ਇੱਕ ਮੈਸੇਜ ਜਾਵੇ ਬੇਸ਼ੱਕ ਅਸੀਂ ਆਪਦੇ ਵੱਲੋਂ ਤਾਂ ਬਹੁਤ ਛੋਟਾ ਜਿਹਾ ਉਪਰਾਲਾ ਕੀਤਾ ਪਰ ਹੋ ਸਕਦਾ ਸਾਡੇ ਇਸ ਉਪਰਾਲੇ ਨੂੰ ਦੇਖ ਕੇ ਹਰ ਪਿੰਡ ਦੇ ਵਿੱਚ ਕੋਈ 5 10 ਚੰਗੇ ਸੋਚਾ ਜੇ ਢੰਗ ਨਾਲ ਉਹਨਾਂ ਦਾ ਜੀਵਨ ਬਤੀਤ ਕਰਨ ਲਈ ਉਹਨਾਂ ਦੀਆਂ ਜ਼ਿੰਮੇਵਾਰੀਆਂ ਨੂੰ ਚੱਕ ਲੈਣ ਜੇ ਇੰਨਾ ਸਾਡਾ ਨੌਜਵਾਨ ਸਾਡਾ ਯੂਥ ਸਾਡੇ ਲੋਕ ਪੰਜਾਬ ਦੇ ਉਹਨਾਂ ਲਈ ਬਹੁਤ ਦਾਨੀ ਲੋਕ ਨੇ ਇਸ ਪੰਜਾਬ ਦੇ ਉਹਨਾਂ ਲਈ ਕੋਈ ਬਹੁਤੀ ਵੱਡੀ ਗੱਲ ਨਹੀਂ ਹੈ ਤੇ ਇਸ ਦੇ ਨਾਲ ਹੀ ਮੈਂ 파ਟੀ ਸਿੰਘਾਂ ਨੂੰ ਵੀ ਬੇਨਤੀ ਕਰੂੰਗਾ ਕੋਈ ਆਪਦੀ ਚਾਹੇ ਜਥੇਬੰਦੀ ਬਣਾ ਲਓ ਕਿਉਂਕਿ ਬਹੁਤ ਤਕਲੀਫਾਂ ਇਹਨਾਂ ਨੂੰ ਆ ਰਹੀਆਂ ਨੇ ਕੋਈ ਤਾਂ ਫਿਕਸ ਪੇ ਸਕੇਲ ਹੈ ਨਹੀਂਗਾ ਆਪਦੀ ਮਨਮਰਜ਼ੀ ਦੇ ਪੈਸੇ ਦਿੰਦੇ ਨੇ ਕੋਈ 2500 ਕੋ 3000 ਭੇਟਾ ਦਿੰਦਾ ਮੇਨੂੰ ਲੱਗਦਾ ਜਿੱਥੇ ਆਪਾਂ ਵਿਆਹ ਸ਼ਾਦੀ ਸਿੰਗਰਾਂ ਦੇ ਉੱਤੇ ਲੱਖਾਂ ਰੁਪਇਆ ਲਾ ਦਿੰਨੇ ਆ ਜੇ ਉੱਥੇ ਆਪਾਂ ਅਖੰਡ ਪਾਠ ਸਾਹਿਬ ਜਾਂ ਸਹਿਜ ਪਾਠ ਸਾਹਿਬ ਦੀ ਚੰਗੀ ਭੇਟਾ ਵੀ ਦੇ ਦਾਂਗੇ 25000 30000 20000 50000 ਕੁਝ ਵੀ ਚੰਗੀ ਸੀਮਤ ਏਕ ਰੱਖ ਕੇ ਤਾਂ ਉਹਦੇ ਨਾਲ ਕੋਈ ਫਰਕ ਨਹੀਂ ਪੈਣ ਲੱਗਿਆ ਤੇ ਇਹਨਾਂ ਦੇ ਜੀਵਨ ਸੁਧਰ ਜਾਣਗੇ ਕਿਉਂਕਿ ਇਹਨਾਂ ਦੇ ਵੀ ਬੱਚੇ ਨੇ ਜਿਉਂਕਿ ਉਹਨਾਂ ਦੇ ਉਹਨਾਂ ਦੇ ਖਰਚੇ ਨੇ ਐਜੂਕੇਸ਼ਨ ਹੈ ਸਾਰਾ ਪਰਿਵਾਰ ਹੈ ਇੱਕ ਗੁਰਦੁਆਰਾ ਪਿੰਡ ਦੇ ਵਿੱਚ ਇਕੱਲਾ ਗ੍ਰੰਥੀ ਸਿੰਘ ਨਹੀਂ সামਲਦਾ ਉਹਦਾ ਪੂਰਾ ਪਰਿਵਾਰ ਸੰਭਾਲਦਾ ਦਾ ਸਾਡੀ ਇਹ ਮੋਰਲ ਤੇ ਐਥੀਕਲ ਜ਼ਿੰਮੇਵਾਰੀ ਬਣਦੀ ਹੈ ਇਸ ਵਰਗ ਨੂੰ ਨਾਲ ਲੈ ਕੇ ਇਹਨਾਂ ਦੀਆਂ ਮੁਸ਼ਕਲਾਂ ਤੇ ਭਾਈਵਾਲ ਬਣ ਕੇ ਇਹਨਾਂ ਦੇ ਨਾਲ ਖੜਨਾ। ਹਟਿਆਲਾ ਸਾਹਿਬ 11 ਅਰਬ ਰੁਪਏ ਦਾ ਬਜਟ ਹੈ ਜੀ ਐਸਜੀਪੀਸੀ ਦਾ। ਲੱਗਦਾ ਨਹੀਂ ਕਿ ਉਹਨਾਂ ਨੂੰ ਇਹ ਜਿਹੜਾ ਉਪਰਾਲਾ ਕਰਨਾ ਚਾਹੀਦਾ ਸੀ ਜਾਂ ਹੋਰ ਬੜੀਆਂ ਸੰਸਥਾਵਾਂ ਨੇ ਜੋ ਸਿੱਕੀ ਦੇ ਨਾਮ ਤੇ ਜਿਹੜੀਆਂ ਚੱਲ ਰਹੀਆਂ ਤੇ ਕਰੋੜਾ ਰੁਪਏ ਦਾ ਫੰਡ ਹੈ ਜਿਹੜਾ ਉਹਨਾਂ ਨੂੰ ਬਾਹਰੋਂ ਵੀ ਆ ਰਿਹਾ। ਮੁੱਖ ਇਸੇ ਗੱਲ ਦਾ ਹੈ ਜੀ ਵੀ ਜਿਨ੍ਹਾਂ ਨੂੰ ਕਰਨਾ ਚਾਹੀਦਾ ਸੀ ਆਪਦੀ ਡਿਊਟੀ ਉਹ ਕਰ ਨਹੀਂ ਰਹੇ ਜੇ ਆਪਾਂ ਦੇਖਿਆ ਜਾਵੇ ਤਾਂ ਇਹ ਬਿਲਕੁਲ ਅੱਜ ਜਿਹੜਾ ਆਪਾਂ ਨੀਜੀ ਆਪਦੇ ਲੈਵਲ ਤੇ ਨੀਜੀ ਤੌਰ ਤੇ ਕੀਤਾ ਇਹ ਕਿਤੇ ਨਾ ਕਿਤੇ ਐਸਜੀਪੀਸੀ ਦਾ ਤੇ ਸਾਡੇ ਹੋਰ ਸਿੱਖ ਜਿਹੜੇ ਮੂਰੀ ਨੇ ਉਹਨਾਂ ਦਾ ਇਹ ਫਰਜ਼ ਬਣਦਾ ਹੈ ਵੀ ਆਪਦੀ ਕੌਮ ਨੂੰ ਆਪਦੇ ਪ੍ਰੀਚਰਸ ਨੂੰ ਉਹਨਾਂ ਦੀ ਜੀਵਨ ਲਈ ਉਹਨਾਂ ਦੇ ਸੁੱਖ-ਦੁੱਖ ਦੇ ਭਾਈਵਾਲ ਬਣ ਬਟ ਕੋਈ ਇੰਨੀ ਡੀਪ ਨਾਲ ਸੋਚਦਾ ਨਹੀਂ ਤਾਂ ਇਹ ਆਪਾਂ ਤਾਂ ਇਹੀ ਹੋਕਾ ਦੇ ਸਕਦੇ ਆ ਅੱਜ ਅੱਜ ਜੀ ਇੱਕ ਐਫਰਟ ਹੋਇਆ ਹੋ ਸਕਦਾ ਇਹ ਹਰ ਹਲਕੇ ਦੇ ਵਿੱਚ ਹੋਣ ਲੱਗ ਜਵੇ ਹਰ ਪਿੰਡ ਦੇ ਵਿੱਚ ਹੋਣਾ। ਜੰਨੀ ਸਾਹਿਬ ਪਾਰਟੀ ਸਵਾਰ ਦਾ ਜਿਹੜਾ ਉਦੋਂ ਵੱਡਾ ਦੱਸਿਆ ਪਿੰਡ ਪਿੰਡ ਜੰਨੀ ਸਾਹਿਬ ਨੇ ਕਿਹਾ ਲੱਗਦਾ ਰਜਿਸਟਰ ਹੋਣੀਆਂ ਹੋਰ ਵੀ ਦੇਖੋ ਰਜਿਸਟਰ ਹੋਣੀ ਪਿੰਡ ਪਿੰਡ ਬਿਲਕੁਲ ਹੋਣਾ ਚਾਹੀਦਾ ਜੀ ਪਿੰਡ ਪਿੰਡ ਰਜਿਸਟਰ ਹੋਣਾ ਚਾਹੀਦਾ ਪਿੰਡ ਵਾਲਿਆਂ ਨੂੰ ਵੀ ਕਈ ਵਾਰ ਇਹ ਹੁੰਦਾ ਵੀ ਪਾਰਟੀ ਸਿੰਘ ਬਦਲਣਾ ਹੁੰਦਾ ਜਾਂ ਤਾਂ ਉਹਦੇ 'ਚ ਵੀ ਨੋਟਿਸ ਦੇਣਾ ਚਾਹੀਦਾ ਸਾਡੇ ਨੌਲੇਜ ਆਇਆ ਵੀ ਕਈ ਵਾਰ ਬਿਨਾਂ ਨੋਟਿਸ ਤੋਂ ਬਦਲ ਦਿੱਤਾ ਜਾਂਦਾ ਤਾਂ ਜਿਹੜਾ ਸਿੰਘ ਬਦਲ ਕੇ ਉਹਦੀ ਥਾਂ ਤੇ ਸੇਵਾ ਨਿਭਾਉਣ ਆਉਂਦਾ ਉਹਨੂੰ ਵੀ ਯਾਦ ਰੱਖਣਾ ਚਾਹੀਦਾ ਵੀ ਉਹੀ ਵਤੀਰਾ ਉਹਦੇ ਨਾਲ ਵੀ ਹੋ ਸਕਦਾ ਤੇ ਜਿੱਦਾਂ ਚੰਨੀ ਸਾਹਿਬ ਨੇ ਕਿਹਾ ਉਹਨਾਂ ਨੇ ਜਿਹੜੀਆਂ ਗੱਲਾਂ ਕਹੀਆਂ ਬੜੀਆਂ ਪ੍ਰੈਕਟੀਕਲ ਤੇ ਲੌਜੀਕਲ ਗੱਲਾਂ ਕਹੀਆਂ ਨੇ ਮੈਨੂੰ ਲੱਗਦਾ ਵੀ ਸਾਡੇ ਸਮਾਜ ਨੂੰ ਉਹ ਗੱਲਾਂ ਤੇ ਖੜਨਾ ਪਊਗਾ ਪੈਰਾ ਦੇਣਾ ਪਊਗਾ ਚੰਨੀ ਸਾਹਿਬ ਨੇ ਕਿਹਾ ਕਿ ਜੇਕਰ ਕਾਂਗਰਸ ਸਰਕਾਰ ਆਵੇਗੀ ਇੱਕ ਵਿਸ਼ੇਸ਼ ਜਿਹੜਾ ਫੰਡ ਜਾਂ ਇਸ ਤਰ੍ਹਾਂ ਦੀ ਸਕੀਮ ਜਿਹੜੀ ਲਾਗੂ ਕੀਤੀ ਜਾਵੇਗੀ ਜਾਂ ਫਿਰ ਤਨਖਾਹ ਲਾਵਾਂਗੇ ਬਿਲਕੁਲ ਇਹੋ ਸਾਡੇ ਕੰਮ ਹੈ ਜੀ ਜੇ ਉਹਨਾਂ ਨੇ ਕਿਹਾ ਤਾਂ ਡੈਫੀਨਿਟਲੀ ਉਹਨਾਂ ਦੇ ਦਿਮਾਗ ਦੇ ਵਿੱਚ ਕੋਈ ਪਲਾਨ ਹੋਊਗਾ ਜੋ ਉਹਨਾਂ ਨੇ ਅੱਗੇ ਕਿਹਾ ਉਹਨਾਂ ਨੇ ਕੀਤਾ ਤੇ ਅੱਗੇ ਨੂੰ ਵੀ ਕਰਨਗੇ ਧੰਨਵਾਦ ਰੋਪੀ ਸਿੰਘ ਦਾ ਹੱਕ ਵਿੱਚ ਬਾਤ ਖੜਾ ਦੇ ਦੇਖੋ ਅਸੀਂ ਐਨ ਜੀਓ ਨਹੀਂ ਬਣਾ ਰਹੇ ਕਿ ਰੀਜ਼ਨ ਬੀਇੰਗ ਅਸੀਂ ਕਿਸੇ ਤੋਂ ਫੰਡਿੰਗ ਲੈ ਕੇ ਨਹੀਂ ਕੰਮ ਕਰ ਰਹੇ ਅਸੀਂ ਮੈਂ ਆਪਦੀ ਨੀਤੀ ਮਤਲਬ ਉਹਦੇ ਤੇ ਚੱਲ ਰਹੇ ਆ ਤੇ ਅੱਗੇ ਜੇ ਲੋੜ ਮਹਿਸੂਸ ਹੋਈ ਹੁਣ ਅਸੀਂ ਇਹਨਾਂ ਦਾ ਸਾਰੇ ਗ੍ਰੰਥੀ ਸਿੰਘਾਂ ਦਾ ਵਟਸਐਪ ਗਰੁੱਪ ਬਣਾਵਾਂਗੇ ਸਾਡੇ ਕੋਲ ਡਾਟਾ ਆ ਚੁੱਕਿਆ ਸਮੂਹ ਕਰਨ ਹਲਕੇ ਦੇ 188 ਪਿੰਡ ਤਿੰਨ ਸ਼ਹਿਰਾਂ ਦੇ ਵਿੱਚ ਸਾਡੀ ਟੀਮ ਜਾ ਕੇ ਸਾਰਾ ਡਾਟਾ ਬਣਾ ਚੁੱਕੀ ਹੈ ਜੇ ਸਾਨੂੰ ਲੋੜ ਮਹਿਸੂਸ ਹੁੰਦੀ ਹੈ ਅੱਗੇ ਕਿਸੇ ਦੀਆਂ ਹੋਰ ਕਠਿਨਾਵਾਂ ਆਉਂਦੀਆਂ ਨੇ ਤਾਂ ਡੈਫੀਨੇਟਲੀ ਐਨ ਜੀਓ ਵੀ ਫਾਲੋ ਕਰੇਗੀ ਪਾਰਟਿਸਿਪੈਂਟ ਜਿਹੜੇ ਆਏ ਸੀ ਕਿੰਨਾ ਸ਼ਾਹ ਦੇਖੋ ਉਹ ਸ਼ਾਹ ਤਾਂ ਦੇਖੋ ਜੀ ਵੀ ਸਵੇਰ ਦੇ 12:30 12 ਵਜੇ ਤੇ ਲੋਕ ਇੱਥੇ ਬੈਠੇ ਨੇ ਤੇ ਇਸ ਵੇਲੇ 7:00 ਵੱਜ ਚੁੱਕੇ ਨੇ ਤਾਂ ਐਨਾ ਮੈਨੂੰ ਲੱਗਦਾ ਨਹੀਂ ਵੀ ਜੇ ਆਪਾਂ ਮਤਲਬ ਮੈਨੂੰ ਲੱਗਦਾ ਵੀ ਰਿਸ਼ਤੇਦਾਰੀ ਦੇ ਵਿਆਹ ਤੇ ਵੀ ਕੋਈ ਐਨਾ ਸਮਾਂ ਨਹੀਂ ਲਾਉਂਦਾ ਅਗਲਾ 20 ਮਿੰਟ ਹਾਜ਼ਰੀ ਲਾ ਕੇ ਘੰਟਾ ਹਾਜ਼ਰੀ ਲਾ ਕੇ ਛਕਨ ਪਾ ਕੇ ਚਲੇ ਜਾਂਦਾ ਤੇ ਜਿੰਨਾ ਪਾਰਤੀ ਸਿੰਘਾਂ ਨੇ ਉਹਦੇ ਸਮਾਂ ਦਿੱਤਾ ਮੈਂ ਉਹਨਾਂ ਦਾ ਮੇਰਾ ਰੋਮ ਰੋਮ ਰੀਣੀ ਹੈ ਤੇ ਉਹਨਾਂ ਦਾ ਚੱਲ ਕੇ ਆਿਆਂ ਦਾ ਇੱਕ ਇੱਕ ਕਦਮ ਸਾਡੇ ਸਿਰ ਮੱਥੇ ਤੁਹਾਡੇ ਸਾਰੇ ਪ੍ਰੈਸ ਵਾਲੇ ਵੀਰਾਂ ਦਾ ਵੀ ਮੈਂ ਬਹੁਤ ਤਹਿ ਦਿਲ ਆਪਣੀਆਂ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦਾ ਤੁਸੀਂ ਹਮੇਸ਼ਾ ਹੀ ਮੇਰੇ ਨਾਲ ਢਾਲ ਬਣ ਕੇ ਖੜੇ ਹੋ ਮੇਰੀ ਪਿੱਠ ਤੇ ਪਹਿਰਾ ਦਿੱਤਾ ਤੁਸੀਂ ਆਪ ਦਾ ਭਰਾ ਸਮਝ ਕੇ ਚੱਲੇ ਹੋ ਤੁਹਾਡਾ ਬਹੁਤ ਧੰਨਵਾਦ ਅੱਜ ਪ੍ਰਾਲੀ ਦੇ ਨਾਲ ਪਟਿਆਲਾ ਕਾਲਜ ਵਿਖੇ ਸਰਦਾਰ ਗੁਰਪ੍ਰੀਤ ਗੁਰਪ੍ਰਤਾਪ ਸਿੰਘ ਪਟਿਆਲਾ ਜੀ ਵੱਲੋਂ ਇੱਕ ਬਹੁਤ ਹੀ ਬਲੱਖਣ ਫੰਕਸ਼ਨ ਕੀਤਾ ਗਿਆ ਜ ਜਿਹਦੇ ਵਿੱਚ ਜਿਹੜੇ ਪਾਠੀ ਸਿੰਘ ਸਹਿਬਾਨ ਹੈ ਸਾਡੇ ਇਸ ਪੂਰੇ ਏਰੀਏ ਦੇ ਉਹਨਾਂ ਨੂੰ ਬਹੁਤ ਵੱਡੀ ਗਿਣਤੀ ਦੇ ਵਿੱਚ ਬਲਾ ਕੇ ਸਨਮਾਨ ਦਿੱਤਾ ਗਿਆ ਹੈ ਇਹ ਅਜੇ ਤੱਕ ਕਿਸੇ ਦੇ ਛੇ ਧਿਆਨ 'ਚ ਨਹੀਂ ਆਇਆ ਪਰ ਜਿਹੜੇ ਇਹ ਗੁਰੂ ਸਾਹਿਬ ਦੇ ਵਜੀਰ ਹੈ ਪਾਠੀ ਸਿੰਘ ਹੈ ਜਿਹੜੇ ਪਾਠ ਕਰਦੇ ਆ ਜਿਹੜੀ ਗੁਰੂ ਮਤ ਦਿੰਦੇ ਆ ਜਿਹੜੇ ਗੁਰੂ ਸਾਹਿਬ ਦੀ ਬਾਣੀ ਦਾ ਉਚਾਰਨ ਕਰਦੇ ਕਰ ਕਰ ਜਾ ਕੇ ਜਾਂ ਗੁਰਦੁਆਰਾ ਸਹਿਬਾਨ ਦੇ ਵਿੱਚ ਉਹਨਾਂ ਦਾ ਸਨਮਾਨ ਅੱਜ ਮੈਨੂੰ ਬੜੀ ਖੁਸ਼ੀ ਹੋਈ ਹੈ ਇਸ ਫੰਕਸ਼ਨ 'ਚ ਆ ਕੇ ਮੈਂ ਵਧਾਈ ਦਿਨਾ ਅੰਗੁਰ ਪ੍ਰਤਾਪ ਜੀ ਨੂੰ ਜਿਨ੍ਹਾਂ ਨੇ ਇਸ ਪਰਿਵਾਰ ਦਾ 1075 ਸਿੰਘ ਉਹਨਾਂ ਦੇ ਇਹ ਭਾਣਜੇ ਹੈ ਉਹਨਾਂ ਦਾ ਪਰਿਵਾਰ ਨੇ ਇਸ ਏਰੀਏ ਦੇ ਵਿੱਚ ਬੜੀ ਸੇਵਾ ਕੀਤੀ ਹੈ ਸੋ ਅੱਜ ਫੇਰ ਇਹਨਾਂ ਨੇ ਇੱਕ ਵਿਲੱਖਣ ਕਿਸਮ ਦੀ ਸਮਾਜ ਦੇ ਵਿੱਚ ਗੱਲ ਤੋਰੀ ਹੈ ਕਿ ਜਿਹੜੇ ਪਾਠੀ ਸਿੰਘ ਸਹਿਬਾਨ ਹੈ ਉਹਨਾਂ ਦਾ ਸਨਮਾਨ ਉਹਨਾਂ ਦਾ ਮਾਣ ਕੀਤਾ ਜਾਵੇ ਮੈਂ ਇਹਨਾਂ ਦਾ ਬੜਾ ਧੰਨਵਾਦੀ ਹਾਂ ਕਿ ਮੈਨੂੰ ਵੀ ਦਰਸ਼ਨ ਕਰਨ ਦਾ ਮੌਕਾ ਮਿਲਿਆ ਜਾਨ ਸਰਕਾਰ ਬਣੋ ਨਸ਼ਾ ਮੁਕਤ ਦੀ ਮਸਲੀ ਜਈ ਹੈ ਜੀ ਨਵਾਂ ਸ਼ਹਿਰ ਦੇ ਵਿੱਚ ਕੀ ਕਹੋਗੇ ਸਰ ਯਾਰ ਸ਼ੁਰੂ ਕਰੀਆ ਜੰਨੀ ਸਾਹਿਬ ਨਸ਼ਾ ਮਜੀਠਾ ਦੇ ਵਿੱਚ ਜਹਰੀਲੀ ਸ਼ਰਾਬ ਨਾਲ ਮੌਤਾਂ ਹੋਈਆਂ ਦੋ ਰੁੱਖਾਂ ਕੀ ਕਹਿਣਾ ਚਾਹੂਗੇ ਇਹੀ ਮੁੱਖ ਮੰਤਰੀ ਜਦ ਸਾਡਾ ਮੁੱਖ ਮੰਤਰੀ ਆਈ ਕੌਨ ਹੈ ਨਸ਼ੇ ਦਾ ਜਿਹੜਾ ਕਿ ਆਪ ਕਦੇ ਨਾ ਕਿਤੇ ਸ਼ਰਾਬ ਪੀ ਕੇ गिर ਜਾਂਦਾ ਤੇ ਜੀ ਦਾ ਕੋਈ ਸੁਧ ਬੁੱਧ ਨਹੀਂ ਹੈ ਕਿ ਇਹ ਕਾਹ ਸ਼ਰਾਬ ਪੀ ਕੇ ਕਿਆ ਬੋਲ ਦੇਵੇ ਮੈਨੂੰ ਇਸ ਗੱਲ ਦਾ ਬੜਾ ਦੁੱਖ ਹੈ ਕਿ ਇਹੀ ਜਦ ਮੁੱਖ ਮੰਤਰੀ ਸੀ ਪਹਿਲਾ ਇੱਕ ਵਾਰ ਸ਼ਰਾਬੀ ਪੀ ਕੇ ਬੰਦੇ ਮਰੇ ਉਹਨੂੰ ਕਹਿਣਾ ਸੀ ਮੁੱਖ ਮੰਤਰੀ ਦੇ ਪਰਚਾ ਦਰਜ ਕਰੋ ਤੇ ਅੱਜ ਫਿਰ ਇਹੀ ਮੁੱਖ ਮੰਤਰੀ ਉਹਨਾਂ ਨੂੰ 10 ਲੱਖ ਰੁਪਿਆ ਦੇ ਕੇ ਸਾਰ ਰਿਹਾ ਹੈ ਉਹਨਾਂ ਪਰਿਵਾਰਾਂ ਦੀ ਸਾਰ ਲੈਣ ਤੋਂ ਇਲਾਵਾ ਜ਼ਿੰਮੇਵਾਰ ਬੰਦਿਆਂ ਨੂੰ ਕਟੇਰੇ 'ਚ ਕਿਉਂ ਨਹੀਂ ਖੜਾ ਕੀਤਾ ਜਾਂਦਾ ਕਿਉਂ ਛੋਟੇ-ਛੋਟੇ ਬੰਦਿਆਂ ਨੂੰ ਮੂਰੇ ਕਰਕੇ ਉਹਨਾਂ ਦੇ ਪਰਚੇ ਕਰਕੇ ਨੁਕਸਾਨ ਕਰ ਰਹੇ ਹੈ ਮੁੱਖ ਮੰਤਰੀ ਕਿਉਂ ਨਹੀਂ ਅਸੀਬਾ ਦਿੰਦਾ ਜਿਹੜਾ ਮੰਤਰੀ ਇਸ ਦਾ ਮਹਿਗਮੇ ਦਾ ਮਾਲਕ ਹੈ ਉਹਦੀ ਸੁਣਵਾਈ ਕਿਉਂ ਨਹੀਂ ਜਿਹੜੇ ਅਫਸਰ ਇਨਵੋਲਵ ਹੈ ਜਿਹੜੇ ਇਹਨਾਂ ਦੇ ਲੀਡਰ ਇਨਵੋਲ ਹੈ ਦੇਖੋ ਕਹਿੰਦੇ ਅੰਬਰ ਬੇਲ ਨਹੀਂ ਸੁੱਟੀ ਦੀ ਬਲੀਹਾਰੇ ਬੁੱਟੇ ਦੇ ਪੁੱਤ ਕਿਸੇ ਦਾ ਕਦੇ ਨਾ ਲਾਇਏ ਸulfi ਸੁੱਟੇ ਤੇ ਇਹਨਾਂ ਨੇ ਦੁਨੀਆ ਪਰ ਦਾ ਨਸ਼ਾ ਪੰਜਾਬ ਦੇ ਵਿੱਚ ਫਲਾਇਆ ਜਿੰਨਾ ਨਸ਼ਾ ਪਿਛਲੇ 3 ਸਾਲਾਂ ਚ ਵਧਿਆ ਐਨਾ ਕਦੇ ਨਹੀਂ ਵਧਿਆ ਤੇ ਇਹ ਜਿਹੜੇ ਲੀਡਰ ਹੈ ਜਿਹੜੀ ਪੁਲਿਸ ਹੈ ਕਿਉਂਕਿ ਸਰਕਾਰਾਂ ਹੀ ਬਕਾਉਂਦੀਆਂ ਨੇ ਚਿੱਟਾ ਐਵੇਂ ਨਹੀਂ ਸ਼ਰੀਆਮ ਬਿਕਦਾ ਬਿਨਾ ਪੁਲਿਸ ਤੇ ਬਿਨਾ ਲੀਡਰਸ਼ਿਪ ਦੀ ਪੈਟਰੋਨਾਈਜ਼ ਤੇ ਕਦੇ ਵੀ ਨਜਾਇਜ਼ ਸ਼ਰਾਬ ਬਿਕ ਨਹੀਂ ਸਕਦੀ ਕਦੇ ਵੀ ਮਾੜੀ ਸ਼ਰਾਬ ਨਹੀਂ ਬਿਕ ਸਕਦੀ ਇਹਨਾਂ ਨੇ ਸ਼ੀਸ਼ਿਆਂ 'ਚ ਜ਼ਹਿਰ ਪਾ ਕੇ ਦਿੱਤਾ ਅਰ ਜਿੰਨੇ ਮਰੇ ਆ ਸਾਰੇ ਗਰੀਬ ਪਰਿਵਾਰਾਂ ਦੇ ਉੱਥੇ ਉਹਨਾਂ ਦਾ ਦੁੱਖ ਦੇਖਿਆ ਨਹੀਂ ਜਾਂਦਾ ਤੇ ਸਰਕਾਰ ਨੇ ਅੱਜ ਤੱਕ ਕਿਸੇ ਨੂੰ ਕਟਾਰੇ 'ਚ ਖੜਾ ਨਹੀਂ ਕੀਤਾ ਇਸ ਦੀ ਪਰਪਾਈ ਅੱਜ ਕਰ ਦੇਣ ਦਾ ਠੀਕ ਹੈ ਨਹੀਂ ਆਉਣ ਵਾਲੇ ਸਮੇਂ 'ਚ ਇਹਨਾਂ ਨੂੰ ਕਰਨੀ ਪਵੇਗੀ ਬਹੁਤ ਧੰਨਵਾਦ ਅਗਲਾ ਪੰਜਾਬ ਬੁਲਾਨੀ ਚਾਹੀਦੀ ਹੈ ਹਰ ਇੱਕ ਨੱਕੇ ਨੂੰ ਆਪਣੀ ਹਾਂਜੀ ਜਿਹੜੇ ਪਾਠੀ ਐਸਿੰਗ ਐ ਜਨਾ ਉਹ ਮੇਰੇ ਤੋਂ ਬਾਅਦ ਜਿਹੜੀ ਰਜਿਸਟਰ ਕਰਾਣੀ ਚਾਹੀਦੀ ਹੈ ਸਪਸ਼ਟੀਬਾਈ ਪਰਮਾਤਮਾ ਕਰੇ ਕਾਂਗਰਸ ਦੀ ਸਰਕਾਰ ਆਵੇ ਅੱਗੇ ਨੂੰ ਐਸੀ ਇਹ ਜਿਹੜੀ ਗੁਰਪ੍ਰਤਾਪ ਜੀ ਨੇ ਗੱਲ ਤੋਰੀ ਹੈ ਇਸ ਇਸ ਨੂੰ ਅੱਗੇ ਲਾਵਾਂਗੇ ਜਿਨਨੇ ਚਾਹੇ ਉਹ ਪੰਡਤ ਪੁਜਾਰੀ ਆ ਚਾਹੇ ਉਹ ਮੰਦਰਾਂ ਦੇ ਪੁਜਾਰੀ ਆ ਚਾਹੇ ਗੁਰੂ ਗੁਰੂਆਂ ਦੇ ਘਰ ਦੇ ਪੁਜਾਰੀ ਸਾਰਿਆਂ ਦੇ ਰਜਿਸਟ੍ਰੇਸ਼ਨ ਕਰਕੇ ਇਹਨਾਂ ਦਾ ਕੋਈ ਸਹੀ ਇਹਨਾਂ ਦਾ ਜਿਹੜੇ ਚੰਗੇ ਰੋਜ਼ਗਾਰ ਦਾ ਜਿਹੜਾ ਇੰਤਜ਼ਾਮ ਐਸੀ ਕਰਾਂਗੇ ਕਰਨਗਰ ਕਾਉਂਸਲ ਦਾ ਅੱਜ ਵੇਪ ਵੇਪਰ ਉਸ ਦੇ ਮਤਾ ਪਾਇਆ ਗਿਆ ਨੇ ਇਸ ਕਰਤਾ ਕੀ ਕਹਾਂਗੇ ਕਰਨਗਰ ਕਾਉਂਸਲ ਪ੍ਰਧਾਨ ਯਾਰ ਇਹ ਬਰੇਪਰ ਉਸ ਕੀ ਨਹੀਂ ਐ ੱੱਕੇ ਸ਼ਾਹੀ ਮਤਾ ਐ ਉਹਨਾਂ ਨੇ ੱੱਕੇ ਦੇ ਨਾਲ ਬੰਦੇ ਚੱਕੇ ਆ ਕਿਸੇ ਇੱਥੇ ਤੱਕ ਸਾਡਾ ਜਿਹੜਾ ਬਲੌਕ ਪ੍ਰਧਾਨ ਹੈ ਆਪਣਾ ਸ਼ਰਮਾ ਉਹਦੇ ਤੇ ਵੀ ਪਰਚਾ ਦਰਜ ਕਰਨੇ ਨੂੰ ਉਹਦੇ ਕਰ ਚਾਰ ਵਾਰ ਪੁਲਿਸ ਭੇਜ ਲਈ ਇਹ ਬਿਲਕੁਲ ਹੀ ਧੱਕੇਸ਼ਾਹੀ ਦੀ ਗੱਲ ਹੋਈ ਹੈ ਆ ਫੇਰ ਸਰਕਾਰ ਬਦਲ ਜਾਣੀ ਹੈ ਤਾਂ ਇਹਦੇ ਆਲਾ ਕੰਪੀਅਰ ਬਣਦੇ ਕੋਈ ਯਾਰ ਕੋਈ ਤਿਆਰੀ ਕਰੀ ਜਾਣ ਲੋਕਾਂ ਦੇ ਮਨਾਂ ਚੋਂ ਉੱਤਰ ਚੁੱਕੇ ਐ ਜਰਨੈਲ ਸਾਹਿਬ ਗ੍ਰੰਥੀ ਸਿੰਘ ਜੀ ਜਿਹੜੀ ਜਿਹੜੀ ਕਰਨ ਵਾਸਤੇ ਜੀਵਨ ਪੱਧਰ ਉੱਚਾ ਕਰਨ ਵਾਸਤੇ ਕੋਈ ਹੈ ਕੋਈ ਮੈਂ ਤੁਹਾਨੂੰ ਕਿਹਾ ਕਿ ਆ ਸਾਡੀ ਪਲੈਨਿੰਗ ਦਾ ਇੱਕ ਹਿੱਸਾ ਹੈ ਕਿ ਐਸੀ ਜਿਹੜੇ ਗੁਰੂ ਘਰ ਦੇ ਵਿਚਾਰੀ ਹੈ ਹਾਂਜੀ ਚਾਹੇ ਉਹ ਕਿਸੇ ਗੁਰੂ ਘਰ ਦੇ ਹੈ ਚਾਹੇ ਮੰਦਰ ਦੇ ਹੈ ਜੀ ਐਸੀ ਉਹਨਾਂ ਦੀ ਜਿਹੜਾ ਜੀਵਨ ਪੱਧਰ ਉੱਚਾ ਕਰਨ ਵਾਸਤੇ ਉਪਰਾਲੇ ਕਰ ਰਹੇ ਇਹ ਸਾਡੀ ਉਹ ਤਿਆਰੀ ਦਾ ਹੀ ਹਿੱਸਾ ਹੈ ਕਹਿੰਦੇ ਨੇ ਵੀ ਜਿਹੜੀ ਫੱਡ ਪਟਾ ਦੀ ਭੇਟਾ ਹੈ ਉਹ 11000 ਰੁਪਏ ਕਰਨ ਦੀ ਵਿਚਾਰ ਪੁਰਿਆ ਹੈ ਪਰ ਲੇਖੇ ਦੇ ਵਿੱਚ 25-25 ਰੁਪਏ ਦਿੰਦੇ ਇਹ ਇਹ ਲੋਕਾਂ ਨੇ ਦੇਖਣਾ ਹੈ لیکن میں ਇਹ ਚਾਹਣਾ ਕਿ یار اج کل ਦਿਹਾੜੀਦਾਰ ਵੀ ਸਹੀ 500 ਰੁਪਇਆ 500 ਰੁਪਇਆ ਲੈ ਲੈਂਦਾ ਹੈ ਤੇ ਤੁਸੀਂ ਉਸ ਤੋਂ ਹਫਤਾ 11 ਦਿਨ ਪਾਟ ਕਰਾ ਕੇ ਤਾਂ ਉਹਨੂੰ ਦਿੰਦੇ ਕੁਛ ਨਹੀਂ ਜੇ ਤੁਸੀਂ ਸ਼ਰਦਾ ਦੇ ਨਾਲ ਕਰਾਣਾ ਹੈ ਤਾਂ ਇੰਨਾ ਕੁ ਜ਼ਰੂਰ ਕਰੋ ਅੱਜ ਕੱਲ ਪਤਾ کیا ਕਰਦੇ ਆਂ ਗੁਰਦੁਆਰਾ ਸਾਹਿਬ ਤਾਂ ਚਲੋ ਗੱਲ ਬੱਕਰੀ ਹੈ ਜੇ ਕਿਸੇ ਪਾਟ ਪਰ ਵੀ ਜਾਣਾ ਨਾ ਕਿਸੇ ਦੇ ਘਰ ਤਾਂ ਬਾਹਰ ਕੱਢ ਕੇ ਦੇਖਣ ਲੱਗ ਜੂਗੇ ਆ ਟੁੱਟੇ ਥੁੱਲੇ ਪੈਸੇ ਹੈਗੇ ਆ ਕਿ ਰਾਗੀ ਨੂੰ 10 ਰੁਪਏ ਤੋਂ ਜ਼ਿਆਦਾ ਨਹੀਂ ਦੇਣੇ ਸਾਨੂੰ ਇਹ ਸੋਚ ਬਦਲਣੀ ਪੈਣੀ ਹੈ ਜੀ ਜੇ ਤਾਂ ਗਾਉਣੇ ਵਾਲਾ ਲੱਗਿਆ ਵਾ ਫਿਰ ਤਾਂ ਉਹਦੇ 500 ਦਾ ਨੋਟ ਦਿਖਾਉਂਗੇ ਕਿ ਮੇਰਾ ਦਿਖ ਜਵੇ ਲੋਕਾਂ ਨੂੰ ਪਤਾ ਲੱਗੇ ਵੀ ਯਾਰ ਆਹ ਚੰਨੀ 500 ਤੇ ਵੀ 10 ਰੁਪਏ ਦੇ ਰਿਹਾ ਉੱਥੇ ਤਾਂ ਇਹ ਡਰਦੇ ਆ ਤੇ ਪਾਠੀ ਨੂੰ ਮੈਂ ਤਾਂ ਸੱਚੀ ਦੱਸਾਂ ਆਪਣੇ ਦਿਲ ਦੀ ਜੇ ਮੈਂ ਗੁਰਦੁਆਰਾ ਸਾਹਿਬ ਜਾਂਦਾ ਮਤਲਬ ਕਿਸੇ ਪ੍ਰੋਗਰਾਮ ਪਰ ਵੀ ਜਾਂਦਾ ਤਾਂ ਜੇ ਮੇਰੇ ਪਾਸ ਇੱਕ 50 ਦਾ ਨੋਟ ਆ ਇੱਕ 500 ਦਾ ਤમે 50 ਵਾਲਾ ਗੁਰੂ ਸਾਹਿਬ ਬਾਲ ਚੜਾਉਂਦਾ ਹੈ 500 ਵਾਲਾ ਕੀਰਤਨਿਆਂ ਨੂੰ ਦਿੰਦਾ ਹੈ ਸੋਚੇ ਹੋਣੀ ਚਾਹੀਦੀ। ਸਾਨੂੰ ਲੱਗਦਾ ਵੀ ਕਾਨੂੰਨ ਬਣਾਉਣਾ ਚਾਹੀਦਾ ਹੈ ਕਿ ਜਦੋਂ ਟਾਈਮ ਆਏਗਾ ਕਰਾਂਗੇ। ਜਾਨੀ ਸਾਹਿਬ ਪੜਿਆਲਾ ਪਰਿਵਾਰ ਕਾਫੀ ਸਮੇਂ ਤੋਂ ਲੱਗਿਆ ਹੋਇਆ ਸਿੱਖ ਲੋਕਾਂ ਦਾ ਟੀੜੀ ਦਰ ਪੀੜੀ ਸੇਵਾ ਕਰ ਰਿਹਾ। ਔਰ ਨਾਲੇ ਸਮੇਂ ਦੇ ਵਿੱਚ ਕਾਂਗਰਸ ਸਰਕਾਰ ਵੱਲੋਂ ਕੋਈ ਉੱਚੀ ਪੱਤੀ ਜਾਇ ਨਾ। ਦੇਖੋ ਇਹ ਸੋਚ ਰਾਜਵੀਰ ਸਿੰਘ ਜੀ ਦੀ ਸੀ ਕਿ ਉਹਨਾਂ ਨੇ ਕਾਂਗਰਸ ਨੂੰ ਅਪਣਾਇਆ। ਤੇ ਅੱਜ ਗੁਰਪ੍ਰਤਾਪ ਜੀ ਬੜੀ ਮਿਹਨਤ ਕਰ ਰਹੇ ਹੈ। ਪਾਰਟੀ ਦੇ ਵਿੱਚ ਪਾਰਟੀ ਨੂੰ ਅੱਗੇ ਲੈ ਕੇ ਜਾ ਰਹੇ ਹੈ ਬੜੇ ਅੱਛੇ ਪ੍ਰੋਗਰਾਮ ਕਰਾ ਰਹੇ ਹੈ ਪਾਰਟੀ ਇਹਨਾਂ ਦਾ ਜਿਹੜਾ ਮਿਹਨਤ ਹੈ ਇਹਦਾ ਸਿਲਾ ਜਦੋਂ ਆਏਗਾ ਪਰ ਟਾਈਮ ਤਾਂ ਪਾਰਟੀ ਦੇਗੀ ਬੋਲੇ ਸੋ ਨਿਹਾਲ